ਦਿਲਜੀਤ ਦੋਸਾਂਝ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਬਾਈ ਅਮਰ ਸਿੰਘ ਚਮਕੀਲਾ ਮੂਵੀ ਨੂੰ ਲੈ ਕੇ ਨਵੀਆਂ ਤਸਵੀਰਾਂ। ਦੋਸਤੋ, ਦਿਲਜੀਤ ਦੋਸਾਂਝ ਜਿਹੜਾ ਬਾਈ ਅਮਰ ਸਿੰਘ ਚਮਕੀਲਾ ਦੀ ਭੂਮਿਕਾ ਦੇ ਵਿੱਚ ਆ ਇਸ ਫਿਲਮ ਦੇ ਅੰਦਰ, ਦਸਾਂਝਾਂ ਵਾਲੇ ਵੱਲੋਂ ਅਮਰ ਸਿੰਘ ਚਮਕੀਲਾ ਦੀ ਭੂਮਿਕਾ ਦੇ ਵਿੱਚ ਕੁਝ ਨਵੀਆਂ ਤਸਵੀਰਾਂ, ਜਿਸ ਵਿੱਚ ਦਸਾਂਝਾਂ ਵਾਲਾ ਤੂੰਬੀ ਵਜਾਉਂਦਾ ਦਿਖਾਈ ਦੇ ਰਿਹਾ ਆ, ਆਪਣੇ ਆਫਿਸ ਦੇ ਬਾਹਰ ਬੈਠਾ ਦਿਖਾਈ ਦੇ ਰਿਹਾ ਆ, ਤੂੰਬੀ ਹੱਥ ਦੇ ਵਿੱਚ ਫੜ ਕੇ ਫਨ ਕਰਦਾ ਦਿਖਾਈ ਦੇ ਰਿਹਾ ਆ। ਇਹ ਸਾਰੀਆਂ ਤਸਵੀਰਾਂ ਅਖਾੜਾ ਪੇਸ਼ ਕਰਦੇ ਦੀਆਂ ਤਸਵੀਰਾਂ ਅਮਰਜੋਤ ਦੇ ਨਾਲ, ਪਰਿਨੀਤੀ ਚੋਪੜਾ ਇਸ ਫਿਲਮ ਦੇ ਵਿੱਚ ਅਮਰਜੋਤ ਦੀ ਭੂਮਿਕਾ ਨਿਭਾ ਰਹੇ ਆ, ਅਮਰਜੋਤ ਦੇ ਨਾਲ ਅਖਾੜਿਆਂ ਦੀਆਂ ਤਸਵੀਰਾਂ, ਇਹ ਸਾਰੀਆਂ ਜਿਹੜੀਆਂ ਨਵੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ। ਕੁਝ ਤਸਵੀਰਾਂ ਜਿਹੜੀਆਂ ਬਾਈ ਅਮਰ ਸਿੰਘ ਚਮਕੀਲਾ ਦੇ ਨਾਲ ਜੋੜ ਕੇ ਸਾਂਝੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਆ। ਫਿਲਮ ਜਿਹੜੀ 12 ਅਪ੍ਰੈਲ ਨੂੰ ਆ ਰਹੀ ਆ, ਉਹਦੇ ਸੰਬੰਧ ਦੇ ਵਿੱਚ ਹਰ ਰੋਜ਼ ਕੁਝ ਨਵਾਂ ਦੇਖਣ ਨੂੰ ਮਿਲ ਰਿਹਾ ਤੇ ਦਸਾਂਝਾਂ ਵਾਲੇ ਵੱਲੋਂ ਕੁਝ ਨਵੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ। ਬਾਈ ਅਮਰ ਸਿੰਘ ਚਮਕੀਲਾ ਨੂੰ ਜਿਹੜੇ ਪਿਆਰ ਕਰਨ ਵਾਲੇ ਸਰੋਤੇ ਆ, ਬੜੇ ਪਿਆਰ ਦੇ ਨਾਲ ਇਹਨਾਂ ਤਸਵੀਰਾਂ ਨੂੰ ਦੇਖ ਰਹੇ ਆ। ਦਸਾਂਝਾਂ ਵਾਲਾ ਪਰਿਨੀਤੀ ਚੋਪੜਾ ਦੇ ਨਾਲ, ਮਤਲਬ ਅਮਰ ਸਿੰਘ ਚਮਕੀਲਾ ਬੀਬਾ ਅਮਰਜੋਤ ਦੇ ਨਾਲ ਕਾਰ ਦੇ ਵਿੱਚ ਬੈਠੇ ਆ। ਸੋ ਇਹ ਸਾਰੀਆਂ ਜਿਹੜੀਆਂ ਤਸਵੀਰਾਂ ਬੜੀਆਂ ਪਿਆਰੀਆਂ ਲੱਗਦੀਆਂ ਪਹਿਲੀ ਨਜ਼ਰ 'ਚ ਵੇਖਣ ਦੇ ਲਈ ਹੀ। ਸੋ ਉਮੀਦ ਕਰਦੇ ਹਾਂ ਕਿ 12 ਤਰੀਕ ਨੂੰ ਨੈਟਫਲਿਕਸ ਤੇ ਫਿਲਮ ਆ ਜਾਣੀ ਆ ਤੇ ਬਾਈ ਚਮਕੀਲਾ ਨੂੰ ਪਿਆਰ ਕਰਨ ਵਾਲੇ ਇਸੇ ਤਰ੍ਹਾਂ ਬਾਈ ਚਮਕੀਲਾ ਦੀ ਮੂਵੀ ਨੂੰ ਵੀ ਖੂਬ ਪਿਆਰ ਦੇਣਗੇ।
ਢਾਈ ਦਿਨ ਦੀ ਪਰਾਹੁਣੀ ਇੱਥੇ ਤੂੰ, ਐਵੇਂ ਨਾ ਜਿੰਦੇ ਮਾਣ ਕਰੀਂ। ਕੁਝ ਖੱਟ ਲੈ ਨੀ, ਕੁਝ ਖੱਟ ਲੈ ਸਵਾਸਾਂ ਵਾਲੀ ਰੂਹ, ਐਵੇਂ ਨਾ ਜਿੰਦੇ ਮਾਣ ਕਰੀਂ। ਅੱਜ ਤੱਕ ਇੱਥੇ ਕੋਈ ਨਾ ਟਿਕਿਆ, ਕੀ ਰਾਜਾ ਕੀ ਰਾਣਾ। ਪੰਛੀ ਦੇ ਪਰਛਾਵੇਂ ਵਾਂਗੂੰ ਇੱਕ ਦਿਨ ਤੈਂ ਢਲ ਜਾਣਾ। ਤੰਗ ਕਰੀਂ ਨਾ ਨੀ, ਤੰਗ ਕਰੀਂ ਨਾ ਕਿਸੇ ਦੀ ਐਵੇਂ ਰੂਹ, ਐਵੇਂ ਨਾ ਜਿੰਦੇ ਮਾਣ ਕਰੀਂ। ਢਾਈ ਦਿਨ ਦੀ ਪਰਾਹੁਣੀ ਇੱਥੇ ਤੂੰ, ਐਵੇਂ ਨਾ ਜਿੰਦੇ ਮਾਣ ਕਰੀਂ।